ਦੋ ਹਜ਼ਾਰ ਵੀਹ ਦੇ ਵਿੱਚ ਹੋਏ ਕਿਸਾਨ ਅੰਦੋਲਨ ਦੇ ਵਿੱਚ ਵੱਡੇ ਪੱਧਰ ਤੇ ਦੇਸ਼ ਭਰ ਤੋਂ ਕਿਸਾਨ ਨੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਪਹੁੰਚਦੇ ਨੇ, ਤਾਂ ਤੇਰਾਂ ਮਹੀਨੇ ਅੰਦੋਲਨ ਚੱਲਦਾ, ਤਾਂ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਉਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਜਾਂਦਾ ਹੈ ਕਿ ਤਿੰਨੋਂ ਖੇਤੀ ਕਾਨੂੰਨ ਹੈ ਜਿਹੜੇ ਉਹ ਵਾਪਸ ਲਏ ਜਾਂਦੇ ਨੇ। ਪਰ ਹੁਣ ਇੱਕ ਵਾਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ, ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਵੀ ਪੰਜਾਬ ਸਰਕਾਰ ਹੋਇਆ ਸਾਡੇ, ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ ਮੇਰੇ ਬੱਚੇ ਵਾਸਤੇ। ਉਹਨਾਂ ਲ- ਆਪਣੇ ਨੂੰ ਬੱਚ- ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਇੱਕ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਫਿਰ Kangana Ranaut ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਹੈ, ਤਾਂ ਚਰਚਾਵਾਂ ਦੇ ਵਿੱਚ ਨੇ Kangana Ranaut ਤੋਂ ਬਿਆਨ ਦਿੱਤਾ ਗਿਆ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਲੈ ਕੇ, ਔਰ ਕਿਹਾ ਗਿਆ ਕਿ ਜੋ ਭਾਜਪਾ ਦੀ ਸਰਕਾਰ ਨੇ ਖੇਤੀ ਕਾਨੂੰਨ ਵਾਪਸ ਲਏ ਸੀ, ਉਹ ਖੇਤੀ ਕਾਨੂੰਨ ਵਾਪਸ ਕਿਸਾਨਾਂ ਦੇ ਉੱਤੇ ਲਾਗੂ ਕਰਨੇ ਚਾਹੀਦੇ ਨੇ, ਉਹਦੇ ਵਿੱਚ ਕਿਸਾਨਾਂ ਦਾ ਫਾਇਦਾ ਹੈ। ਤਾਂ ਦੇਸ਼ ਭਰ ਦੇ ਵਿੱਚ ਚਾਹੇ ਉਹ ਬੀਜੇਪੀ ਦੇ ਵਰਕਰ ਹੋਣ ਜਾਂ ਫਿਰ ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਹੋਣ, ਤਾਂ ਹਰ ਪਾਸਿਓਂ Kangana Ranaut ਦੀ ਨਿੰਦਾ ਜਿਹੜੀ ਦੇਖਣ ਨੂੰ ਮਿਲਦੀ ਹੈ। Kangana Ranaut ਦੇ ਇਹ ਸਾਥੀ ਦੇ ਜਿਹੜੇ ਕਿ ਭਾਜਪਾ ਦੇ ਆਗੂ ਨੇ, ਚਾਹੇ ਹਰਜੀਤ ਗਰੇਵਾਲ ਦੀ ਗੱਲ ਕਰੀਏ ਜਾਂ ਫਿਰ ਹੋਰ ਭਾਜਪਾ ਆਗੂਆਂ ਦੀ ਗੱਲ ਕਰੀਏ, ਤਾਂ ਉਸ ਦੇ ਸਮੇਤ ਕਈ ਸਾਰੇ ਪੋਲੀਟੀਕਲ ਆਗੂਆਂ ਦੇ ਵੱਲੋਂ Kangana Ranaut ਦੇ ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਹੈ। ਕਿਸਾਨ ਨੇਤਾਵਾਂ ਦੇ ਵੱਲੋਂ ਵੀ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਤਾਂ ਜ਼ਿਆਦਾ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਸਿੰਘ ਜੀ, Kangana Ranaut ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਉੱਤੇ ਵਿਵਾਦਿਤ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਦੀ ਨਿਖੇਧੀ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਉਹਨਾਂ ਦੇ ਵੱਲੋਂ ਵੀ ਕੀਤੀ ਗਈ ਹੈ, ਜਾਂ ਫਿਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਆਗੂ ਦੇ ਵੱਲੋਂ ਵੀ ਕੀਤੀ ਗਈ ਹੈ, ਕਿਸਾਨਾਂ ਵੱਲੋਂ ਵੀ ਕੀਤੀ ਗਈ ਹੈ, ਪਰ ਵਿਵਾਦਿਤ ਬਿਆਨ ਦਿੱਤੇ ਕਿਉਂ ਜਾ ਰਹੇ ਨੇ ਉਹ ਵੀ ਕਿਸਾਨਾਂ ਨੂੰ ਲੈ ਕੇ Kangana Ranaut ਦੇ ਵੱਲੋਂ?
ਦਰਅਸਲ 'ਚ ਇਹ ਪਹਿਲੇ ਵੀ ਕਈ ਵਾਰ ਪ੍ਰੈਸ ਨੂੰ ਦੱਸ ਚੁੱਕੇ ਹਾਂ ਔਰ ਇਹ ਬਹੁਤ ਵਿਵਾਦਾਂ ਦੇ ਵਿੱਚ ਹੀ ਇਹ ਸ਼ੁਰੂ ਤੋਂ ਲੈ ਕੇ ਰਹੀ। ਜੇ ਇਹ ਇੱਕ ਨਾ ਇਹਨੇ ਆਪਣਾ ਦੋ ਕਾਰਨ ਨੇ, ਇੱਕ ਤੇ ਆਪਣੇ ਆਪ ਨੂੰ ਪਾਪੂਲਰ ਕਰਨ ਲਈ,
ਹੂੰ ਹੂੰ
ਦੂਜਾ, ਭਾਜਪਾ ਨੇ ਕੁਝ ਇਹੋ ਜਿਹੇ ਲੋਕ ਭਰਤੀ ਕੀਤੇ ਹੋਏ ਆਪਣੇ ਵਿੱਚ ਰੱਖੇ ਹੋਏ ਨੇ, ਜਿਹੜੇ ਖਾਲੀ ਬੋਲਣ ਲਈ, ਭੌਂਕਣ ਲਈ ਰੱਖੇ ਨੇ। ਇਹ ਜਿੰਨੇ ਬਿਆਨ ਨੇ ਇਹਦੇ ਸਿਆਸਤ ਤੋਂ ਪ੍ਰੇਰਿਤ ਨੇ, ਇਹ ਨਾਗਪੁਰ ਤੋਂ ਲਿਖੇ ਆਉਂਦੇ ਨੇ ਔਰ ਉਹੀ ਜੋ ਇਹਨਾਂ ਨੂੰ ਸਿਖਾਇਆ ਜਾਂਦਾ ਉਹੀ ਇਹ ਬੋਲਦੇ ਨੇ। ਇਹ ਬੀਜੇਪੀ ਦੇ ਹੀ ਬਿਆਨ ਨੇ, ਕਿਸੇ ਕੰਗਣਾ ਰਣੌਤ 'ਚ ਇੰਨੀ ਆਪਣੇ ਆਪ 'ਚ ਹੈ ਨਹੀਂ ਕਿ ਉਹ ਆਪਣੇ ਆਪ ਕੁਝ ਬੋਲ ਜਵੇ। ਪਿੱਛੇ ਜਦੋਂ ਪਿੱਛੇ ਇਹਦੀ ਫਿਲਮ ਆਉਣੀ ਸੀ ਐਮਰਜੈਂਸੀ, ਉਦੋਂ ਜਿਹੜੇ ਇਹਨੇ ਬਿਆਨ ਦਿੱਤੇ ਆ, ਉਹ ਬਿਆਨਾਂ ਤੇ ਵੀ ਇਹਨੂੰ ਬੈਕਫੁੱਟ ਤੇ ਆਉਣਾ ਪਿਆ। ਔਰ ਖੁਦ ਇਹਦੇ ਜਿਹੜੇ ਬੀਜੇਪੀ ਦੇ ਲੀਡਰ ਸੀਗੇ, ਖੁਦ ਇਹਨਾਂ ਦਾ ਨੱਡਾ ਪ੍ਰਧਾਨ ਆ ਜਿਹੜਾ, ਉਹਨੇ ਇਹਨੂੰ ਬੁਲਾ ਕੇ ਇਹਦੀ ਝਾੜ ਝੰਬ ਵੀ ਕੀਤੀ ਔਰ ਇਹਨੂੰ ਬੈਨ ਵੀ ਕੀਤਾ ਵੀ ਅੱਗੇ ਤੋਂ ਬਿਆਨ ਨਹੀਂ ਦੇਂਗੇ। ਹੁਣ ਫਿਰ ਕੱਲ ਇਹ ਹਿਮਾਚਲ ਦੇ ਵਿੱਚ ਕਿਸੇ ਸਭਾ ਦੇ ਵਿੱਚ ਇਹਨੇ ਫਿਰ ਕਿਹਾ ਕਿ ਜਿਹੜੇ ਤਿੰਨ ਕਾਨੂੰਨ ਨੇ ਇਹ ਵਾਪਸ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ। ਬੀਬੀ, ਤੂੰ ਐਡੀ ਸਿਆਣੀ ਤਾਂ ਹੈ ਨਹੀਂ ਵੀ ਤੂੰ ਕਿਸਾਨਾਂ ਬਾਰੇ ਕੋਈ ਜਾਣਦੀ ਹੋਏ, ਤੈਨੂੰ ਤੇ ਆਪਣਾ ਪਤਾ ਵੀ ਭੈਣ ਚੋ ਕਿਵੇਂ ਨੱਚਣਾ ਟੱਪਣਾ ਤੇ ਕਿਵੇਂ ਮਸ਼ਹੂਰ ਹੋਣਾ, ਤੂੰ ਉਹ 'ਤੇ ਕੰਮ ਕਰ, ਕਿਸਾਨਾਂ ਵਾਲੇ ਮਸਲੇ 'ਚ ਨਾ ਛੇੜ ਨਾ ਆ, ਚੰਗੀ ਰਹੇਗੀ।
ਦਿਲਬਾਗ ਸਿੰਘ ਜੀ, ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕਰਕੇ ਹਟੇ ਹੋ, ਪਹਿਲਾਂ ਤਾਂ ਭਾਜਪਾ ਆਗੂਆਂ ਦਾ ਜਦੋਂ ਕੰਗਣਾ ਦਾ ਕੋਈ ਬਿਆਨ ਆਉਂਦਾ ਸੀ ਤਾਂ ਇਹ ਕਹਿੰਦੇ ਸੀ ਉਹ ਆਪ ਦਾ ਬਿਆਨ ਹੈ, ਭਾਜਪਾ ਦਾ ਬਿਆਨ ਨਹੀਂ ਹੈਗਾ। ਪਰ ਉਸ ਤੋਂ ਬਾਅਦ ਜੇਪੀ ਨੱਡਾ ਜੀ ਨੇ ਇੱਕ ਚਿੱਠੀ ਲਿਖਦੇ ਨੇ, ਇਹਨੂੰ ਦਿੱਲੀ ਬੁਲਾਇਆ ਜਾਂਦਾ ਹੈ ਬਕਾਇਦਾ, ਜਿਵੇਂ ਤੁਸੀਂ ਕਹਿ ਕੇ ਹਟੇ ਹੋ ਵੀ ਝਾੜ ਵੀ ਪਾਈ ਗਈ ਸੀ ਕਿਸਾਨਾਂ ਨੂੰ ਲੈ ਕੇ ਜਾਂ ਫਿਰ ਕਿਸੇ ਮੁੱਦੇ ਤੇ ਬੋਲਣ ਤੋਂ ਪਹਿਲਾਂ ਵਿਚਾਰ ਕਰੋ। ਔਰ ਇਸ ਵਾਰ ਫਿਰ ਪੰਜਾਬ ਦੇ ਹੀ ਆਗੂ ਨੇ ਹਰਜੀਤ ਗਰੇਵਾਲ, ਉਹ ਕਹਿੰਦੇ ਨੇ ਕਿ ਕੰਗਣਾ ਰਣੌਤ ਦੇ ਬਿਆਨ ਦੇ ਉੱਤੇ ਬਿਲਕੁਲ ਭਾਜਪਾ ਸਹਿਮਤ ਨਹੀਂ ਹੈਗੀ।
ਬਿਲਕੁਲ ਜੀ, ਇਹਨਾਂ ਦੇ ਇੱਕ ਇੱਕ ਆਗੂ ਨਹੀਂ ਕਹਿ ਰਿਹਾ, ਇਹਨਾਂ ਦੇ ਸਾਰੇ ਆਗੂ ਹੀ ਇੱਥੇ ਫਿੱਟ ਲਾਹਨਤਾਂ ਪਾ ਰਹੇ ਨੇ ਕਿ ਭਾਜਪਾ ਦੀ ਤੋਏ ਤੋਏ ਹੋ ਰਹੀ ਇਹਦੇ ਵਿੱਚ। ਭਾਜਪਾ ਦੇ ਜੋ ਹਾਲਾਤ ਨੇ ਉਹ ਆਪ ਜੀ ਨੂੰ ਦਿਖ ਰਹੇ ਨੇ, ਕਿਉਂਕਿ ਭਾਜਪਾ ਹੁਣ ਹਰਿਆਣੇ ਦੇ ਵਿੱਚੋਂ ਬੜੇ ਮੂਧੜੇ ਮੂੰਹ ਡਿੱਗੂਗੀ ਔਰ ਮੈਨੂੰ ਲੱਗਦਾ ਨਹੀਂ ਭਾਜਪਾ ਨੂੰ ਦੋ ਚਾਰ ਪੰਜ ਸੀਟਾਂ ਉੱਥੋਂ ਆਉਂਦੀਆਂ ਨਜ਼ਰ ਆਉਂਦੀਆਂ ਨੇ। ਇਸ ਕਰਕੇ ਇਹ ਬੁਲਖਾਏ ਹੋਏ ਨੇ ਇਸ ਟਾਈਮ, ਘਬਰਾਹਟ ਦੇ ਵਿੱਚ ਨੇ। ਇਹ ਕੋਈ ਨਾ ਕੋਈ ਕੋਈ ਨਾ ਕੋਈ ਪੁੱਠਾ ਸਿੱਧਾ ਬਿਆਨ ਆ ਜਿਹੜਾ ਦੇ ਰਹੇ ਨੇ। ਇਸੇ ਤੇ ਇਹ ਵੀ ਇੱਕ ਕੰਗਣਾ ਵੀ ਇੱਕ ਇਹਨਾਂ ਦੀ ਹੋਈ ਕੜੀ ਦਾ ਮੋਹਰਾ ਵਾ, ਜਿਹਨੂੰ ਕਿ ਬਿਆਨ ਦੇਣ ਨੂੰ ਰੱਖਿਆ, ਜਿਵੇਂ ਪੰਜਾਬ 'ਚ ਬਿੱਟੂ ਨੂੰ ਰੱਖਿਆ। ਇਹ ਸਾਰੇ ਬਿਆਨਾਂ ਪੁੱਠੇ ਸਿੱਧੇ ਵਿਵਾਦਿਤ ਬਿਆਨ ਦੇਣ ਲਈ ਰੱਖਿਆ।
ਪਰ ਇੱਕ ਪਾਸੇ ਤਾਂ ਤੁਸੀਂ ਵੀ ਕਹਿ ਰਹੇ ਹੋ ਵੀ ਭਾਜਪਾ ਵੀ ਝਾੜ ਪਾ ਰਹੀ ਹੈ, ਦੂਜੇ ਪਾਸੇ ਕਹਿੰਦੇ ਬਿਆਨ ਦੇਣ ਨੂੰ ਰੱਖਿਆ, ਕਿ ਕਾਰਨ ਕੀ ਸਮਝਦੇ ਇਸ ਦੇ ਪਿੱਛੇ, ਕਿਸਾਨਾਂ ਨੂੰ ਹੀ ਕਿਉਂ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ?
ਦਰਅਸਲ 'ਚ ਭਾਜਪਾ ਦੇ ਖਾਣ ਦੇ ਦੰਦ ਹੋਰ ਆ, ਦਿਖਾਣ ਦੇ ਹੋਰ ਆ। ਭਾਜਪਾ ਦੇ ਪਿੱਛੇ ਜਿਹੜੀ ਲੌਬੀ ਕੰਮ ਕਰ ਰਹੀ ਆ ਨਾ, ਉਹ ਆਪ ਹੀ ਉਹ ਮੁੱਦੇ ਨੂੰ ਚੱਕਦੇ ਆ ਤਾਂ ਆਪ ਹੀ ਉਹਦੇ ਤੇ ਉਹਦਾ ਸਰਟੀਫਿਕੇਟ ਵੀ ਆਪ ਹੀ ਵੰਡਦੇ ਆ। ਇਹ ਇਹੀ ਕਿ ਭਾਜਪਾ ਦੀਆਂ ਅੱਜ ਦੀਆਂ ਨੀਤੀਆਂ ਨੇ, ਪੁਰਾਣੀਆਂ ਨੀਤੀਆਂ ਨੇ ਭਾਜਪਾ ਦੀਆਂ, ਵੀ ਆਪ ਹੀ ਮੁੱਦਾ ਚੱਕ ਕੇ ਆਪ ਹੀ ਉਹਨੂੰ ਬੈਕਫੁੱਟ ਤੇ ਲੈ ਆਉਣਾ। ਇਸ ਕਰਕੇ ਵੀ ਜਿਹਦੇ ਚੱਲ ਗਿਆ ਤਾਂ ਠੀਕ ਆ, ਨਹੀਂ ਚੱਲਿਆ ਤਾਂ ਉਹ ਇੱਕ ਦੂਜਾ ਬੰਦਾ ਖੜਾ ਕਰਕੇ ਉਹਨੂੰ ਉਹਨੂੰ ਮਾੜਾ ਚੰਗਾ ਕਵਾ ਦੇਣਾ।
ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਜਿਵੇਂ ਤੁਸੀਂ ਜ਼ਿਕਰ ਕਰਦੇ, ਕੀ ਲੱਗਦਾ ਕੰਗਣਾ ਦੇ ਇਸ ਬਿਆਨਾਂ ਨੂੰ ਲੈ ਕੇ ਹਰਿਆਣਾ ਦੇ ਕਿਸਾਨ ਆ ਜਿਹੜੇ ਕਿ ਉਹ ਭਾਜਪਾ ਦੇ ਖਿਲਾਫ ਨੇ ਜਾਂ ਫਿਰ ਹਰਿਆਣਾ ਹਰਿਆਣਾ ਦੇ ਲੋਕ ਭਾਜਪਾ ਦਾ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹਰਿਆਣਾ ਦੇ ਵਿੱਚ?
ਕੱਲ ਭਾਜਪਾ ਦੇ ਵਿੱਚ ਪਿਪਲੀ ਦੀ ਦਾਣਾ ਮੰਡੀ ਦੇ ਵਿੱਚ ਮਹਾਂ ਪੰਚਾਇਤ ਹੋਈ ਆ। ਉਹ ਮਹਾਂ ਪੰਚਾਇਤ 'ਚ ਹਜ਼ਾਰਾਂ ਕਿਸਾਨਾਂ ਨੇ ਜਿਹੜਾ ਇਕੱਠ ਕਰਕੇ ਇਹ ਦੱਸ ਦਿੱਤਾ ਕਿ ਲੋਕ ਭਾਜਪਾ ਦੇ ਕਿੰਨੇ ਖਿਲਾਫ ਨੇ।
ਜਦੀ ਕਿ ਇਹਨਾਂ ਨੇ ਜੀਂਦ ਵਾਲੀ ਪੰਚਾਇਤ, ਮਹਾਂ ਪੰਚਾਇਤ 'ਚ ਲੋਕਾਂ ਨੂੰ ਰੋਕਿਆ ਸੀ ਤੇ ਇਹਨਾਂ ਨੂੰ ਉਸ ਉਹਦਾ ਖਮਿਆਜਾ ਭੁਗਤਣਾ ਪਿਆ। ਔਰ ਕੱਲ੍ਹ ਵਾਲੀ ਪੰਚਾਇਤ ਜਿਹੜੀ ਹੋਈ, ਉਹ ਇਹਨਾਂ ਦੇ ਖਿਲਾਫ ਇੱਕ ਡਟ ਕੇ ਹੋਈ ਆ ਔਰ ਉਹ 'ਚ ਦੱਸਤਾ ਵੀ ਕਿੰਨੇ ਕੁ ਕਿੰਨੀਆਂ ਕੁ ਸੀਟਾਂ ਇਹਨਾਂ ਨੂੰ ਆ ਸਕਦੀਆਂ ਨੇ। ਇਹ ਭਾਜਪਾ ਇਹ ਚੀਜ਼ ਤੋਂ ਨਹੀਂ ਜਿੱਤੂਗੀ। ਜਿਹੜਾ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਵੇ, ਜਿਹੜੀ ਕਿਸਾਨੀ ਨੂੰ ਮਾਰੂਗੀ ਨਾ, ਉਹ ਨਹੀਂ ਉੱਭਰ ਸਕਦੀ, ਕਿਉਂਕਿ ਕਿਸਾਨ ਪੈਂਹਠ ਪਰਸੈਂਟ ਕਿਸਾਨਾਂ ਦਾ ਦੇਣ ਆ ਇੰਡੀਆ ਨੂੰ। ਅੱਜ ਜਿੰਨਾ ਅਨਾਜ ਪੈਦਾ ਕੀਤਾ ਜਾਂਦਾ ਜਾਂ ਜਿੰਨਾ ਅਨਾਜ ਤੋਂ ਇਹ ਗਾਂਹ ਕਮਾਈ ਕਰਦੇ ਆ, ਉਹਦੀ ਜੀ ਡੀ ਪੀ ਦੇ ਵਿੱਚ ਜੋ ਹਿੱਸਾ ਕਿਸਾਨਾਂ ਦਾ, ਉਹ ਉਹ ਇਹ ਜੇ ਉਹਨਾਂ ਨੂੰ ਥੱਲੇ ਦਬਾਉਣਗੇ ਤਾਂ ਇਹ ਕਾਰਪੋਰੇਟ ਘਰਾਣੇ ਇਹਨਾਂ ਨੂੰ ਨਹੀਂ ਦੇ ਸਕਣਗੇ। ਇਹ ਅੱਜ ਉਹਨਾਂ ਨੂੰ ਖੁਸ਼ ਕਰਨ ਲਈ ਕਿਸਾਨਾਂ ਨੂੰ ਮਾਰਦੇ ਜ਼ਰੂਰ ਆ, ਪਰ ਕਿਸੇ ਟਾਈਮ ਪਛਤਾਉਣਗੇ।
ਪਰ ਇਹੀ ਕੁਝ ਭਾਜਪਾ ਦਾ ਵੀ ਕਹਿਣਾ ਕਿ ਕਿਸਾਨ ਜਿਹੜੇ ਨੇ ਇੱਕ ਦੂਜੀ ਪਾਰਟੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ, ਭਾਜਪਾ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਜਦਕਿ ਭਾਜਪਾ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਹੈ।
ਸਾਡੀ ਨਾ ਤਾਂ ਅਸੀਂ ਕਿਸੇ ਪਾਰਟੀ ਦੇ ਆ, ਨਾ ਕਿਸੇ ਸਾਡਾ ਕਿਸੇ ਪਾਰਟੀ ਨਾਲ ਕੋਈ ਸਬੰਧ ਆ। ਸਾਡੀ ਲੜਾਈ ਕਿਸੇ ਵੀ ਨਿੱਜੀ ਨੈਤਿਕ ਨਾਲ ਨਹੀਂ ਹੈਗੀ, ਸਾਡੀ ਲੜਾਈ ਆ ਸਿਸਟਮ ਨਾਲ। ਭਾਜਪਾ ਸਿਸਟਮ ਸਹੀ ਕਰ ਦੇਵੇ, ਆਵੇ ਕਿਸਾਨਾਂ ਦੇ ਹੱਕ 'ਚ ਦੇਵੇ, ਸਾਡੇ ਸਾਨੂੰ ਐਮ ਐਸ ਪੀ ਤੇ ਗਰੰਟੀ ਕਾਨੂੰਨ ਦੇਵੇ, ਸਾਡਾ ਕਰਜ਼ਾ ਮਾਫੀ ਕਰੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਸਾਡੀਆਂ ਮੰਨੇ ਤੇ ਆਵੇ। ਅਸੀਂ ਅੱਜ ਭਾਜਪਾ ਦੇ ਗੁਣ ਗਾਵਾਂਗੇ, ਉਹ 'ਚ ਕੀ ਹੈ? ਸਾਨੂੰ ਸਾਡੀ ਲੜਾਈ ਸਿਸਟਮ ਨਾਲ ਆ, ਕਿਸੇ ਨਿੱਜੀ ਸਰਕਾਰ ਨਾਲ ਨਹੀਂ ਹੈ। ਕਾਂਗਰਸ ਸਹੀ ਕਰੂਗੀ, ਕਾਂਗਰਸ ਦੇ ਵਧੀਆ ਕਵਾਂਗੇ, ਜੇ ਭਾਜਪਾ ਕਰੂਗੀ ਤੇ ਭਾਜਪਾ ਨੂੰ ਵਧੀਆ ਕਰਾਂਗੇ। ਸਾਡਾ ਸਿਸਟਮ ਸਹੀ ਕਰੋ ਜਿਹਦੇ ਨਾਲ ਜਿਹੜਾ ਨਿਤ ਦਿਨ ਕਿਸਾਨ ਖੁਦਕੁਸ਼ੀ ਕਰ ਰਿਹਾ ਨਾ, ਉਹਦਾ ਬਚਾਅ ਹੋਵੇ। ਉਹ
ਹਰਿਆਣੇ ਦੀਆਂ ਬਰੂਹਾਂ ਤੇ ਕਿਸਾਨ ਪਿਛਲੇ ਛੇ ਤੋਂ ਸੱਤ ਮਹੀਨੇ ਤੋਂ ਡਟੇ ਹੋਏ ਨੇ। ਕਾਂਗਰਸੀ ਆਗੂ ਨੇ ਭੁਪਿੰਦਰ ਹੁੱਡਾ, ਉਹਨਾਂ ਦਾ ਬਿਆਨ ਹੈ ਕਿ ਜੇਕਰ ਭਾਜਪਾ ਭਾਜਪਾ ਦੀ ਸਰਕਾਰ ਇਸ ਤੋਂ ਜਾਂਦੀ ਹੈ ਤਾਂ ਕਾਂਗਰਸ ਸਰਕਾਰ ਆਉਂਦੀ ਹੈ ਹਰਿਆਣੇ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਅਸੀਂ ਐਮਐਸਪੀ ਕਾਨੂੰਨ ਹੈ ਜਿਹੜਾ ਕਿ ਉਹ ਹਰਿਆਣੇ ਵਿੱਚ ਲਾਗੂ ਕਰਾਂਗੇ, ਤਾਂ ਕਿਸਾਨਾਂ ਨੂੰ ਇੱਥੋਂ ਉਠਾ ਕੇ ਦਿੱਲੀ ਵੱਲ ਨੂੰ ਭੇਜਾਂਗੇ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਕਾਰ ਜਿਹੜੀ ਮਰਜ਼ੀ ਬਣ ਜਾਵੇ, ਜਦੋਂ ਸਰਕਾਰਾਂ ਆਉਂਦੀਆਂ ਨੇ ਆਪਣਾ ਮੈਨੀਫੈਸਟੋ ਲੈ ਕੇ ਆਉਂਦੀਆਂ ਨੇ। ਦੋ ਹਜ਼ਾਰ ਚੌਦਾਂ ਦੇ ਮੈਨੀਫੈਸਟੋ 'ਚ ਦੇਖ ਲਓ, ਮੋਦੀ ਸਰਕਾਰ ਨੇ ਪਾਇਆ ਇੱਕ ਐਮਐਸਪੀ ਤੇ ਗਰੰਟੀ ਕਾਨੂੰਨ, ਕਰਜ਼ਾ ਮਾਫੀ, ਫਿਰ ਉੱਨੀ ਵਾਲੇ 'ਚ ਪਾਇਆ, ਫਿਰ ਹੁਣ ਫਿਰ ਇਹ ਇਹਨਾਂ ਦਾ ਵਿੱਚ ਸੀਗਾ। ਇਸੇ ਤਰ੍ਹਾਂ ਹੀ ਕਾਂਗਰਸ ਆ, ਸਾਰੇ ਆਪੋ ਆਪਣੇ ਮੈਨੀਫੈਸਟੋ 'ਚ ਸਾਰਾ ਕੁਝ ਪਾਉਂਦੇ ਜ਼ਰੂਰ ਆ, ਪਰ ਕਰਦੇ ਨਹੀਂ ਆ। ਇਹ ਤੇ ਜਿਹੜਾ ਹਾਂ, ਇੱਕ ਜੇ ਜਿਹੜੀ ਸਰਕਾਰ, ਅਸੀਂ ਤਾਂ ਉਹਨੂੰ ਮੰਨਾਂਗੇ ਜਿਹੜਾ ਕਰਕੇ ਦਿਖਾਊਗਾ।
ਪਾਵਰ ਜਾਣ ਤੋਂ ਬਾਅਦ ਭੁੱਲ ਜਾਂਦੇ ਨੇ।
ਕਰਦਾ ਨਹੀਂ ਕੋਈ ਵੀ। ਮੈਨੀਫੈਸਟੋ 'ਚ ਸਾਰੇ ਲਿਖਦੇ ਨੇ, ਰੇੜੀਆਂ ਸਾਰੇ ਵੰਡਦੇ ਨੇ, ਪਰ ਮੂੰਹ 'ਚ ਕਿਸੇ ਦੇ ਨਹੀਂ ਪੈਂਦੀਆਂ।
ਸੋ ਬਿਲਕੁਲ ਇਹ ਸਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ, ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ। ਕੰਗਨਾ ਰਣੌਤ ਨੂੰ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬੀਬਾ, ਤੈਨੂੰ ਇੰਨੀ ਨੌਲੇਜ ਨਹੀਂ ਹੈਗੀ ਕਿ ਤੂੰ ਕਿਸਾਨਾਂ ਦੇ ਕੰਮਾਂ ਦੇ ਵਿੱਚ ਜਾਂ ਫਿਰ ਖੇਤੀ ਕਾਨੂੰਨਾਂ ਦੇ ਵਿੱਚ ਇੰਟਰਫੇਅਰ ਕਰੇ। ਔਰ ਨਾਲ ਦੀ ਨਾਲ ਭਾਜਪਾ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਕਿ ਭਾਜਪਾ ਜਿਹੜੀ ਹੈ ਉਹ ਹਾਥੀ ਦੇ ਦੰਦਾਂ ਵਰਗੀ ਹੈ, ਵੀ ਦੇਖਣ ਨੂੰ ਕੁਝ ਹੋਰ ਹੈ ਤੇ ਪਿੱਛੇ ਕੁਝ ਹੋਰ ਹੈ। ਭਾਜਪਾ ਇਹ ਸਾਰਾ ਕੰਮ ਆਪ ਹੀ ਕਰਾ ਰਹੀ ਹੈ ਤਾਂ ਬਾਅਦ ਚੋਂ ਆਪ ਹੀ ਸਰਟੀਫਿਕੇਟ ਵੰਡ ਕੇ ਉਸ ਨੂੰ ਕਲੀਨ ਚਿੱਟ ਵੀ ਦਿੱਤੀ ਜਾਂਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।